ਹੁਣ ਗੱਲ ਕਰਦੇ ਹਾਂ ਉਸ ਖਬਰ ਦੇ ਬਾਰੇ ਜਿਸ ਨੇ ਲੱਖਾਂ ਲੋਕਾਂ ਦੇ ਦਿਲਾਂ ਨੂੰ ਤੋੜ ਦਿੱਤਾ ਹੈ। K B C ਦੀ ਆਵਾਜ਼ ਕੰਪਿਊਟਰ ਜੀ ਲੋਕ ਕਿਹਾ ਜਾਏ ਸ਼ਾਇਦ ਦੁਬਾਰਾ ਕਦੇ ਵੀ ਸੁਣਾਈ ਨਾ ਦੇਵੇ, ਕਿਉਂਕਿ ਅਮਿਤਾਭ ਬੱਚਨ ਨੇ ਕੌਣ ਬਣੇਗਾ ਕਰੋੜਪਤੀ ਸ਼ੋਅ ਨੂੰ ਅਲਵਿਦਾ ਕਹਿ ਦਿੱਤਾ ਹੈ। ਵੀ ਪੱਚੀ ਸਾਲ ਤੱਕ ਸ਼ੋਅ ਨੂੰ ਹੋਸਟ ਕਰਨ ਤੋਂ ਬਾਅਦ ਬਿਗ ਬੀ ਨੇ ਹੁਣ ਬ੍ਰੇਕ ਲੈਣ ਦਾ ਫੈਸਲਾ ਕੀਤਾ ਹੈ ਤੇ ਹੁਣ ਇਸ ਕੁਰਸੀ ਤੇ ਸਲਮਾਨ ਭਾਈਜਾਨ ਦੇ ਬੈਠਣ ਦੀ ਚਰਚਾ ਵੀ ਸੁਰਖੀਆਂ ਦੇ ਵਿੱਚ। ਅਮਿਤਾਭ ਬੱਚਨ ਪੱਚੀ ਸਾਲਾਂ ਤੋਂ ਇਸ ਸ਼ੋਅ ਦੇ ਹੋਸਟ ਰਹੇ ਨੇ। ਹੁਣ ਤੱਕ K B C ਦੇ ਸੋਲਾਂ ਸੀਜ਼ਨ ਪ੍ਰਸਾਰਿਤ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਸਿਰਫ ਇੱਕ ਨੂੰ ਬਿਗ ਬੀ ਨੇ ਹੋਸਟ ਨਹੀਂ ਕੀਤਾ ਸੀ। ਤਾਂ ਸ਼ਾਹਰੁਖ ਖਾਨ ਨੂੰ ਸਿਰਫ ਇੱਕ ਵਾਰ K B C ਦੇ ਹੋਸਟ ਵਜੋਂ ਦੇਖਿਆ ਗਿਆ ਸੀ ਅਤੇ ਦਰਸ਼ਕਾਂ ਨੇ ਕਿੰਗ ਖਾਨ ਨੂੰ ਰਿਜੈਕਟ ਕਰ ਦਿੱਤਾ ਸੀ। ਰਿਪੋਰਟਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਰਿਪੋਰਟਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਸ਼ੋਅ ਦੇ ਮੇਕਰਸ ਨੇ ਪਹਿਲਾਂ ਹੀ ਸਲਮਾਨ ਖਾਨ ਦੇ ਨਾਲ ਗੱਲ ਕਰ ਲਈ ਹੈ। ਜੇਕਰ ਸਭ ਕੁਝ ਠੀਕ ਰਿਹਾ ਤਾਂ ਸਲਮਾਨ K B C ਕੌਣ ਬਣੇਗਾ ਕਰੋੜਪਤੀ ਸਤਾਰਾਂ ਦੇ ਸਤਾਰਾਂ ਨੂੰ ਹੋਸਟ ਕਰਨਗੇ। ਬੱਚਨ ਜਿਹੜੇ ਨੇ ਅਮਿਤਾਭ ਬੱਚਨ ਉਹ ਸ਼ੋਅ ਛੱਡ ਰਹੇ ਨੇ, ਉਹਨਾਂ ਦੀ ਥਾਂ ਪਰ ਕੌਣ ਲੈ ਸਕਦਾ, ਇਹ ਦੇਖਣਾ ਦਿਲਚਸਪ ਹੋਵੇਗਾ ਕਿ ਭਾਈਜਾਨ ਦਾ ਸਵੈਗ ਅਤੇ K B C ਦਾ ਫਾਰਮੈਟ ਕਿਵੇਂ ਇਕੱਠੇ ਸਕਰੀਨ ਤੇ ਉਤਰਨਗੇ।